ਚਲੋ ਜੀ, ਪਬਲਿਕ ਰਿਵਿਊ ਲਓ ਜ਼ਿਆਦਾ, ਵੈਸੇ ਮੈਨੂੰ ਲੱਗਦਾ ਪਬਲਿਕ ਰਿਵਿਊ ਨਹੀਂ, ਨਹੀਂ, ਉਹ ਤਾਂ ਲੈਣੇ ਨਹੀਂ, ਉਹ ਆਪਾਂ ਕਰ ਲਾਂਗੇ, ਉਹ
ਹਾਂ, ਪਬਲਿਕ ਰਿਵਿਊ thank you ਸਾਰਿਆਂ ਦਾ ਧੰਨਵਾਦ। ਫਿਲਮ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਏ I hope, and ਆਪਾਂ ਬੜੇ ਦਿਲੋਂ ਬਣਾਈ ਆ ਜੀ ਫਿਲਮ ਤੇ ਤੁਹਾਡਾ ਸਾਰਿਆਂ ਦਾ ਚਿਹਰਾ ਵੇਖ ਕੇ ਸਾਨੂੰ ਲੱਗਦਾ ਤੁਹਾਨੂੰ ਵਧੀਆ ਲੱਗੀ ਆ। ਸੋ ਇੱਦਾਂ ਸਪੋਰਟ ਕਰਦੇ ਰਹੋ ਪੰਜਾਬੀ ਸਿਨੇਮੇ ਨੂੰ। ਆਪਾਂ ਕੋਸ਼ਿਸ਼ ਕਰਾਂਗੇ ਹੋਰ ਵਧੀਆ ਵਧੀਆ ਫਿਲਮਾਂ ਲੈ ਕੇ ਅੱਗੇ ਆਈਏ।
ਨਹੀਂ, ਦੂਸਰਾ ਭਾਗ ਬਣੇਗਾ ਇਸ ਫਿਲਮ ਦਾ?
ਦੂਸਰਾ ਭਾਗ ਤੁਸੀਂ ਜਿੱਦਣ ਪੈਸੇ ਦੋਗੇ ਉਦਣ ਬਣਾ ਦਿਆਂਗੇ।
ਭਾਜੀ, ਭਾਜੀ, ਮੈਂ ਫੋਟੋ ਜਾਣੀ ਫੋਟੋ ਫੋਟੋ।
ਆਪਣਾ ਨਾਮ ਦੱਸ ਕੇ ਦੱਸੋ, ਫਿਲਮ
ਫਿਲਮ ਕਿਸ ਤਰ੍ਹਾਂ ਦੀ ਲੱਗੀ ਸ਼ਾਹਕੋਟ ਜਿਹੜੀ ਆਈ ਦੇਖੀ ਤੁਸੀਂ?
ਸ਼ਾਹਕੋਟ ਮੂਵੀ ਬਹੁਤ ਹੀ ਅੱਛੀ ਮੂਵੀ ਹੈ। ਕੰਸੈਪਟ ਬਿਲਕੁਲ ਟੋਟਲੀ ਡਿਫਰੈਂਟ ਹੈ। ਮੋਸਟਲੀ ਅਸੀਂ ਕੀ ਦੇਖਦੇ ਹਾਂ ਕਿ ਲਵ ਸਟੋਰੀਜ਼ ਹੁੰਦੀ ਹੈ ਜਿਹੜੀਆਂ ਅ, ਮਤਲਬ ਕਿ ਟੱਚ ਕਰਦੀਆਂ, ਬਟ ਇਹ ਸਿਰਫ ਅ, ਮਤਲਬ ਗੂਜ਼ ਬੰਪਸ ਦੇ ਗਿਆ ਜੋ ਇਹਦਾ ਕਲਾਈਮੈਕਸ ਸੀਗਾ, ਲਾਈਕ ਕਿ ਦੋ ਦਿਲਾਂ ਨੂੰ ਸਰਹੱਦਾਂ ਨੇ ਵੰਡ ਦਿੱਤਾ, ਉਹਨਾਂ ਨੇ ਜੁਦਾ ਕਰ ਦਿੱਤਾ। ਮਤਲਬ ਦੋ ਦਿਲ ਜੋ ਇੰਨਾ ਇੱਕ ਦੂਜੇ ਨਾਲ ਬੇਪਨਾਹ ਮੁਹੱਬਤ ਕਰਦੇ ਸੀ, ਉਹਨਾਂ ਨੂੰ ਸਰਹੱਦਾਂ ਕਾਰਨ ਅਲੱਗ-ਅਲੱਗ ਹੋਣਾ ਪਿਆ। ਤੇ ਡਿਫਰੈਂਟ ਕਨਸੈਪਟ ਹੈ, ਪਲੀਜ਼ ਜ਼ਰੂਰ ਦੇਖੋ ਸਾਰੇ, I must request, ਬਹੁਤ ਅੱਛੀ ਮੂਵੀ ਹੈ। Thank you.
ਤੁਹਾਡੀ ਫਿਲਮ ਦੇ ਵਿੱਚ ਇਹੋ ਜਿਹਾ ਕਰੈਕਟਰ ਸੀ, ਬਹੁਤ ਵਧੀਆ ਲੱਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿੰਨੀ ਮੁਸ਼ਕਲ ਕਰਨੀ ਪਈ ਤਾਂ ਆਈ ਤੁਹਾਨੂੰ?
ਨਹੀਂ, ਕੋਈ ਮੁਸ਼ਕਲ ਕਰਨੀ ਮੁਸ਼ਕਲ ਨਹੀਂ ਆਈ ਜੀ। ਇਹ ਫਿਲਮ ਸਾਰੀ ਇਧਰ ਸ਼ੂਟ ਹੋਈ ਹੈ, ਕਹਾਣੀ ਸਾਰੀ ਪਾਕਿਸਤਾਨ ਦੀ ਤੁਸੀਂ ਦੇਖੀ ਹੈ। ਮੇਰਾ ਜਿਹੜਾ ਕਿਰਦਾਰ, ਕਿਉਂਕਿ ਸਾਰੇ ਕਿਰਦਾਰ ਹੀ ਪਾਕਿਸਤਾਨ ਨਾਲ ਬਿਲੋਂਗ ਕਰਦੇ ਨੇ ਫਿਲਮ ਦੇ ਵਿੱਚ, ਤੇ ਮੈਂ ਵੀ ਇੱਕ ਪਾਕਿਸਤਾਨੀ ਹਾਂ, ਪਰ ਮੇਰੇ ਵਾਸਤੇ ਕੋਈ ਇਹ ਨਹੀਂ ਹੈਗਾ, ਕਿਉਂਕਿ ਇਧਰਲਾ ਪੰਜਾਬ, ਉਧਰਲਾ ਪੰਜਾਬ, ਕੋਈ ਫਰਕ ਨਹੀਂ ਹੈਗਾ। ਸਾਂਝੀਆਂ ਰਸਮਾਂ, ਸਾਂਝੇ ਨਗਮੇ ਤੇ ਕੋਟਣਕਾਰਾਂ, ਇੱਕ ਦੂਜੇ ਦੇ ਦਿਲ ਜਿੱਤੇ ਨੇ ਦੋਹੀਂ ਪਾਸੇ ਫਨਕਾਰਾਂ।
ਪੰਜਾਬੀ 'ਚ ਥੋੜੀ ਉਰਦੂ ਦੀ ਸ਼ੈ ਹੈਗੀ।
ਹਾਂਜੀ, ਜਿਹਦੀ ਮਰਜ਼ੀ ਸ਼ਾਇਦ ਉਰਦੂ ਦੀ ਹੋਵੇ, ਜਿਹਦੀ ਮਰਜ਼ੀ ਹੋਵੇ, ਉਹਦੇ ਨਾਲ ਕੀ ਫਰਕ ਪੈਂਦਾ?
ਭਾਸ਼ਾ ਅ, ਭਾਸ਼ਾ ਅ, ਸ਼ਬਦਾਂ ਦੀ ਗੱਲ ਨਹੀਂ ਹੁੰਦੀ, ਅਹਿਸਾਸ ਦੀ ਗੱਲ ਹੁੰਦੀ, ਤੇ ਅਹਿਸਾਸ ਜਿਹੜੇ ਨਾ ਸਾਰੀ ਦੁਨੀਆ ਦੇ ਵਿੱਚ ਇੱਕੋ ਜਿਹੇ ਹੁੰਦੇ। ਇਮੋਸ਼ਨਸ ਜਿਹੜੇ, ਉਹਨਾਂ ਦੀ ਕੋਈ ਭਾਸ਼ਾ ਨਹੀਂ ਹੁੰਦੀ। ਇਮੋਸ਼ਨਸ ਨੇ ਇਸ ਫਿਲਮ ਦੇ ਵਿੱਚ, ਬਹੁਤ ਇਮੋਸ਼ਨਲ ਫਿਲਮ ਹੈ ਔਰ ਬਹੁਤ ਖੂਬਸੂਰਤ ਆ। ਤੇ ਇਹ ਹਰਦੀਪ ਉਹਨਾਂ ਨੇ ਜਿਹੜਾ ਕਿਰਦਾਰ ਨਿਭਾਇਆ, ਥੋੜਾ ਜਿਹਾ ਨਫ਼ਰਤ ਕਰਨ ਵਾਲਾ, ਹੁਣ ਮੈਂ ਸੋਚ ਰਹੀ ਘਰ ਜਾ ਕੇ ਮੁਹੱਬਤ ਕਿਵੇਂ ਕਰੂੰਗੀ।
ਮੈਮ, ਦੂਸਰਾ ਭਾਗ ਵੀ ਆਏਗਾ ਨਾ?
ਜੀ ਬਿਲਕੁਲ, ਇਹਦੇ ਤੇ ਬਹੁਤ ਸਾਰੇ ਆਉਣਗੇ, ਜਿੰਨੀ ਸੋਹਣੀ ਫਿਲਮ ਹੈ। ਸੋ ਸਾਰਿਆਂ ਨੂੰ ਬਹੁਤ ਮੁਬਾਰਕਾਂ ਜੀ।
ਪਹਿਲੀ ਫਿਲਮ ਦੀਆਂ ਲੋਕੇਸ਼ਨਾਂ ਤੁਹਾਨੂੰ ਲੱਗਦਾ ਨਹੀਂ ਕਿ ਫਿਲਮ ਜਿਹੜੀ ਆ ਕਿ ਉਹ ਇੱਧਰ ਸ਼ੂਟ ਹੋਈ ਹੋਈ ਹੈ, ਕਿਉਂਕਿ ਫਿਲਮ ਦਾ ਬਹੁਤ ਸਾਰਾ ਹਿੱਸਾ ਜਿਹੜਾ ਲਖਨਊ ਦੇ ਵਿੱਚ ਸ਼ੂਟ ਕੀਤਾ ਗਿਆ, ਚੀਟ ਕੀਤਾ ਗਿਆ ਜਿਹੜਾ। ਉਸ ਤੋਂ ਬਾਅਦ ਪਹਿਲੀ ਵਾਰੀ ਆ ਕਿ ਪੰਜਾਬੀ ਸਿਨੇਮੇ ਦੇ ਵਿੱਚ ਤੁਸੀਂ ਪੰਜਾਬੀ ਫਿਲਮ ਦੇ ਵਿੱਚ ਕਸ਼ਮੀਰ ਜਿਹੜਾ ਉਹ ਦੇਖਿਆ ਹੋਊਗਾ। ਸੋ ਬੜੀਆਂ ਖੂਬਸੂਰਤ ਲੋਕੇਸ਼ਨਾਂ ਨੇ। ਸਾਡੇ ਡੀਓਪੀ ਜਿਹੜੇ ਨੇ ਵਨੀਤ ਮਲਹੋਤਰਾ ਸਾਹਿਬ, ਉਹਨਾਂ ਦਾ ਕੰਮ ਵੀ ਤੁਸੀਂ ਦੇਖਿਆ। ਰਜੀਵ ਹੋਰਾਂ ਨੇ ਬਹੁਤ ਖੂਬਸੂਰਤ ਕੰਮ ਕੀਤਾ ਤੇ ਗੁਰੂ ਰੰਧਾਵਾ ਦੇ ਰੂਪ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਤੇ ਬਹੁਤ ਹੋਣਹਾਰ ਜਿਹੜਾ ਅਦਾਕਾਰ ਹੈ, ਉਹ ਪੰਜਾਬੀ ਸਿਨੇਮੇ ਨੂੰ ਹੀਰੋ ਜਿਹੜਾ ਮਿਲਿਆ। ਸੋ ਸਾਡੇ ਲਈ ਇਹ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਪੰਜਾਬੀ ਸਿਨੇਮੇ ਲਈ ਸ਼ੁਭ ਸ਼ਗਨ ਹੈ। ਤੇ ਖੁਸ਼ੀ ਦੀ ਗੱਲ ਹੈ ਕਿ ਸ- ਫਿਲਮ ਦੇ ਵਿੱਚ ਸਾਰੇ ਅਸੀਂ ਹੱਸਦੇ ਹੁੰਦੇ ਕਿ ਸਾਰੇ ਮਾਝੇ ਦੇ ਬੰਦੇ ਨੇ ਬਿਲੋਂਗ ਕਰਦੇ ਨੇ ਤੇ ਰਾਜ ਬੱਬਰ ਸਾਹਿਬ ਉਹ ਵੀ ਮਾਝੇ ਦੇ ਨੇ, ਕਿਉਂਕਿ ਉਹਨਾਂ ਦੇ ਨਾਨਕੇ ਤੇ ਦਾਦਕੇ ਦੇ ਨੇ।
ਕਰ ਦਿੰਦੇ ਤਾਂ ਉਹਦਾ ਪਾਸਪੋਰਟ ਬਣ ਜਾਣਾ।
ਫਿਰ ਫਿਲਮ ਨਹੀਂ ਸੀ ਬਣਨੀ।
ਸਰ, ਕੋਈ ਆਪਣਾ ਡਾਇਲੌਗ ਤੇ ਸੁਣਾ ਦਿਓ।
ਹਾਂਜੀ?
ਕੋਈ ਡਾਇਲੌਗ ਤਾਂ ਸੁਣਾ ਦਿਓ ਪਿਕਚਰ ਦਾ, ਜਿਹੜਾ ਤੁਸੀਂ ਕੋਈ ਮਾਰਿਆ ਹੈ।
ਤੇਰੀ ਸਲਵਾਰ ਚੋਂ ਨਾਲਾ ਕੱਢ ਕੇ ਮੈਂ ਤੇਰੇ ਗਲ 'ਚ ਪਾ ਲਿਆ ਨਾ, ਤੈਨੂੰ ਫੇਰ ਪਤਾ ਲੱਗਣਾ ਕਿ ਮੇਰੀ ਆਮਦ ਕਿਉਂ ਹੋਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਜੀ ਅਮਨਦੀਪ ਕੌਰ ਔਰ ਮੂਵੀ ਸ਼ਾਹਕੋਟ ਡੈਬਿਊ ਮੂਵੀ ਹੈ ਗੁਰੂ ਰੰਧਾਵਾ ਦੀ ਔਰ ਬਹੁਤ ਵਧੀਆ ਐਕਟਿੰਗ, ਸਿੰਪਲ ਸੋਬਰ, ਇੱਕ ਸ਼ਾਲੀਨ ਮੂਵੀ ਜਿਹੜੀ ਆਪਾਂ ਕਹਿ ਸਕਦੇ ਨਾ ਦਿਲ ਨੂੰ ਛੂਹ ਜਾਣ ਵਾਲੀ, ਕਿ ਰਿਸ਼ਤੇ ਸਿਰਫ ਅ, ਦਿਲਾਂ ਤੱਕ ਨਹੀਂ ਤਾਂ ਸਰਹੱਦਾਂ ਦੇ ਪਾਰ ਵੀ ਸਾਨੂੰ ਦੇਖਣ ਨੂੰ ਮਿਲੇ ਨੇ ਕਿ ਜਿਹੜੇ ਦਿਲ ਦੇ ਸਰਹੱਦੋਂ ਪਾਰ ਜਾ ਕੇ ਜੁੜੇ ਨੇ। ਬੜੀ ਖੂਬਸੂਰਤ ਜੀ, ਪਿਆਰੀ ਜੀ ਫਿਲਮ ਹੈ ਕਿ ਰਿਸ਼ਤੇ ਨੂੰ ਇੱਕ ਅਧੂਰਾਪਨ ਦੇ ਕੇ ਛੱਡ ਦਿੱਤਾ ਗਿਆ। ਮੈਨੂੰ ਲੱਗਦਾ ਪਾਰਟ ਟੂ ਆਏਗਾ ਤੇ ਉਹ 'ਚ ਸਟੋਰੀ ਕੰਪਲੀਟ ਹੋਏਗੀ, ਜੋ ਵੀ ਲਵ ਸਟੋਰੀ ਦਿਖਾਈ ਗਈ ਹੈ। ਬੜੀ ਖੂਬਸੂਰਤ ਕਹਾਣੀ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਇਸ ਤਰ੍ਹਾਂ ਦੀ ਫਿਲਮਾਂ ਘੱਟ ਹੀ ਦੇਖਣ ਨੂੰ ਮਿਲਦੀਆਂ ਜੀ। ਸੋ ਬਹੁਤ ਸੋਹਣੀ ਚੀਜ਼ ਬਣੀ ਹੈ। ਪੂਰੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਾਂ, ਰਾਜੀਵ ਢਿੰਗਰਾ ਜੀ ਜਿਨ੍ਹਾਂ ਨੇ ਡਾਇਰੈਕਟ ਕੀਤੀ ਹੈ, ਡਾਇਲੋਗ ਵੀ ਉਹਨਾਂ ਨੇ ਲਿਖੇ ਨੇ ਔਰ ਬਹੁਤ ਖੂਬਸੂਰਤ ਲੋਕੇਸ਼ਨਸ ਵੀ ਨੇ। ਜਿਨ੍ਹਾਂ ਨੇ ਘਰ ਬੈਠੇ ਕਸ਼ਮੀਰ ਦੇ ਨਜ਼ਾਰੇ ਲੈਣੇ ਆ, ਉਹ ਜ਼ਰੂਰ ਦੇਖਣ ਔਰ ਅੱਛੀ ਫਿਲਮ ਹੈ, ਦੇਖਣ ਲਾਇਕ ਹੈ, ਜ਼ਰੂਰ ਦੇਖੋ।
Thank you.
Film ਵੇਖਣ ਆਏ ਜੇ ਤੁਸੀਂ, ਕਿਸ ਤਰ੍ਹਾਂ ਦੀ ਲੱਗੀ ਫਿਲਮ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗੀ ਆ। ਤੇ ਮੇਰੇ ਇੱਕ ਭਾਜੀ ਆ, ਮਨਪ੍ਰੀਤ ਭਾਜੀ, ਇੱਥੋਂ ਅੰਮ੍ਰਿਤਸਰ ਤੋਂ ਹੀ ਆ, ਉਹ ਵੀ ਹੈਗੇ ਆ ਫਿਲਮ 'ਚ ਤੇ ਬੜਾ ਵਧੀਆ ਰੋਲ ਹੀ ਉਹਨਾਂ ਦਾ ਵੀ ਤੇ ਬਹੁਤ ਵਧੀਆ। ਸਾਰੇ ਜਾਣੇ ਵੇਖੋ। Thank you.
ਫੁੱਲ ਪੈਸਾ ਵਸੂਲ ਲੱਗਦੀ ਮੂਵੀ?
ਹਾਂਜੀ।
ਫੁੱਲ ਪੈਸਾ ਵਸੂਲ ਲੱਗਦੀ ਮੂਵੀ?
ਹਾਂਜੀ ਹਾਂਜੀ ਬਿਲਕੁਲ ਜੀ।
ਤੁਸੀਂ ਆਪਣੇ ਰਿਕਮੈਂਡ ਕੀ ਕਰਨਾ ਚਾਹੋਗੇ ਪਬਲਿਕ ਨੂੰ ਸਪੈਸ਼ਲ?
ਪਬਲਿਕ ਨੂੰ ਬਸ ਵੀ ਵੇਖੋ, ਵੇਖੋ ਤੇ ਨਜ਼ਾਰੇ ਲਓ। ਹਾਂ, ਸਾਡੀਆਂ ਵੀਡੀਓ ਵੀ ਵੇਖਿਆ ਕਰੋ, YouTube ਤੇ ਆਉਂਦੀਆਂ। ਹਾਂ, ਕੈਂਡੀ ਸਟੂਡੀਓ ਚੈਨਲ ਸਾਡਾ, ਇਹ ਵੀ ਪਾਇਓ, ਠੀਕ ਆ? ਕੈਂਡੀ ਸਟੂਡੀਓ ਚੈਨਲ ਸਾਡਾ YouTube ਤੇ, Facebook ਤੇ ਤੇ Instagram ਤੇ ਕੈਂਡੀ ਸਾਹਿਬ, ਉੱਥੇ ਜਾ ਕੇ ਵੇਖੋ, ਉੱਥੇ ਵੀ ਐਂਟਰਟੇਨ ਹੋਵੋ ਬਸ। ਹਾਂਜੀ।
ਨਾਮ?
ਮੇਰਾ ਨਾਮ ਪਰਮ ਸੰਧਾਵਾਲੀਆ, ਅਸੀਂ ਲੰਡਨ ਤੋਂ ਆਏ ਹਾਂ ਜੀ।
ਜਿਹੜੀ ਸ਼ਾਹਕੋਟ ਪਿਕਚਰ ਦੇਖੀ, ਤੁਹਾਨੂੰ ਕਿੱਦਾਂ ਦੀ ਲੱਗੀ?
ਬਹੁਤ ਵਧੀਆ ਲੱਗੀ, ਇੰਨੇ ਇਮੋਸ਼ਨਲ ਹੋਏ। ਅਸੀਂ ਲੰਡਨ 'ਚ ਰਹਿੰਦੇ ਹਾਂ, ਸਾਨੂੰ ਉਧਰਲੇ ਪੰਜਾਬ ਦਾ ਵੀ ਪਤਾ ਜ਼ਿਆਦਾ ਤੁਹਾਡੇ ਨਾਲੋਂ ਤੇ ਇੱਧਰਲੇ ਦਾ ਵੀ ਪਤਾ, ਪਰ ਇੰਨਾ ਮਜ਼ਾ ਆਇਆ। ਉਹਦੇ ਵਿੱਚ ਗੁਰੂ ਰੰਧਾਵਾ ਨੇ ਬਹੁਤ ਵਧੀਆ ਕੰਮ ਕੀਤਾ ਤੇ ਸ਼ਰਾਫਤ ਨੇ ਵੀ ਬਹੁਤ ਵਧੀਆ ਕੀਤਾ, ਗੁਰਸ਼ਬਦ ਨੇ, ਤੇ ਹਰਦੀਪ ਗਿੱਲ ਦੇ ਤਾਂ ਕੀ ਕਹਿਣੇ ਸੀ ਕਿ ਉਹ ਬਿਲਕੁਲ ਲੱਗਦੇ ਸੀ ਕਿ ਜਿੱਦਾਂ ਵਾਕਿਆ ਹੀ ਉੱਥੋਂ ਦੇ ਪੁਲਿਸ ਇੰਸਪੈਕਟਰ ਹੁੰਦੇ ਆ। ਅਸੀਂ ਬਹੁਤ ਇੰਜੋਏ ਕੀਤਾ ਜੀ, ਬਹੁਤ ਵਧੀਆ ਸੀ ਜੀ।
ਠੀਕ ਹੈ ਜੀ, thank you.